ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਗੋਭੀ ਲੈ ਲਈ, ਗੋਭੀ ਦੀ ਸਬਜ਼ੀ ਪਈ ਥੀ ਆਪਣੇ। ਇੱਧਰ ਆਪਾਂ ਨੇ ਇੱਕ ਟਮਾਟਰ ਲੈ ਲਿਆ, ਹਰੀ ਮਿਰਚ ਲੈ ਲਈ ਤੇ ਅਦਰਕ ਲੈ ਲਿਆ, ਪਿਆਜ਼ ਲੈ ਲਏ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਲਓ ਜੀ, ਇਹਨਾਂ ਨੂੰ ਆਪਾਂ ਗੋਭੀ ਦੇ ਵਿੱਚ ਬਰੀਕ ਬਰੀਕ ਕੱਟ ਲੈਂਦੇ ਹਾਂ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਆਪਾਂ ਕੱਟ ਲੈਂਦੇ ਹਾਂ ਅਦਰਕ, ਬਰੀਕ ਬਰੀਕ ਅਦਰਕ ਕੱਟ ਲੈਂਦੇ ਹਾਂ। ਆਹ ਕੱਟਦੇ ਆਪਾਂ ਹਰੀ ਮਿਰਚ, ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਪਤਲਾ ਪਤਲਾ ਬਰੀਕ ਕੱਟਾਂਗੇ, ਕਿਉਂਕਿ ਪਿਆਜ਼ ਨਾਲ ਹਰੇਕ ਚੀਜ਼ ਦਾ ਟੇਸਟ ਵੱਧ ਜਾਂਦਾ ਜੀ। ਚਲੋ ਜੀ, ਆਪਾਂ ਪਿਆਜ਼ ਕੱਟ ਕੇ ਫਿਰ ਮਿਲਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਨਮਕ, ਕਿਉਂਕਿ ਸਮਾਨ ਪਾਇਆ ਜਿੰਨਾ ਕੁ ਉਨਾ ਕੁ ਆਪਾਂ ਨਮਕ ਪਾ ਲੈਂਦੇ। ਥੋੜ੍ਹੀ ਜਿਹੀ ਆਪਾਂ ਪਾ ਲੈਂਦੇ ਹਾਂ ਮਿਰਚ, ਕਿਉਂਕਿ ਹਰੀ ਵੀ ਪਾ ਲਈ ਜੀ, ਥੋੜ੍ਹੀ ਜਿਹੀ ਪਾ ਲੈਂਦੇ ਹਾਂ। ਹੋਰ ਜੋ ਵੀ ਮਸਾਲਾ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਸਾਲੇ ਆਪਣੇ ਮਿਕਸ ਹੋ ਗਏ, ਇਹਨੂੰ ਆਪਾਂ ਢੱਕ ਕੇ ਇੱਕ ਪਾਸੇ ਰੱਖ ਦਿੰਦੇ ਹਾਂ। ਲੈ ਲਿਆ ਬਾਉਲ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਅੱਧੀ ਕੁ ਕੌਲੀ ਕਣਕ ਦਾ ਆਟਾ ਤੇ ਆਹ ਪਾ ਲੈਂਦੇ ਹਾਂ ਬੇਸਣ। ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਤੇ ਮਿਰਚ ਐਡ ਕਰ ਲੈਂਦੇ ਹਾਂ। ਲਓ ਜੀ, ਥੋੜ੍ਹੀ ਜਿਹੀ ਮਿਰਚ ਪਾ ਲੈਂਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਪਾ ਲੈਂਦੇ ਹਾਂ ਜੀਰਾ। ਹੁਣ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਲੈਂਦੇ ਹਾਂ।
ਇਕੱਠਾ ਪਾਣੀ ਨਹੀਂ ਪਾਵਾਂਗੇ ਜੀ, ਥੋੜਾ ਥੋੜਾ ਪਾ ਕੇ ਘੋਲਾਂਗੇ, ਕਿਉਂਕਿ ਇਕੱਠਾ ਪਾਉਣ ਨਾਲ ਫਿਰ ਗੰਢਾਂ ਬਣ ਜਾਂਦੀਆਂ ਨੇ। ਚਲੋ ਜੀ, ਚੰਗੀ ਤਰ੍ਹਾਂ ਆਪਾਂ ਇਹਦਾ ਘੋਲ ਬਣਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਆਟਾ ਆਪਣਾ ਚੰਗੀ ਤਰ੍ਹਾਂ ਘੋਲ ਗਿਆ। ਹੁਣ ਇਹਨੂੰ ਢੱਕ ਕੇ ਰੱਖ ਦਿੰਨੇ ਆ। ਇੰਨੇ ਆਪਾਂ ਅੱਗ ਮਚਾਉਂਦੇ ਆ। ਲੋ ਜੀ, ਅੱਗ ਆਪਾਂ ਨੇ ਚੁੱਲ੍ਹੇ ਦੇ ਵਿੱਚ ਬਾਲ ਲਈ। ਹੁਣ ਇਹਦੇ ਉੱਪਰ ਆਪਾਂ ਧਰ ਲੈਂਦੇ ਆ ਤਵਾ। ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਆਪਣਾ ਗਰਮ ਹੋ ਗਿਆ, ਇਹਦੇ ਉੱਪਰ ਆਪਾਂ ਘੀ ਲਗਾ ਦਿੰਦੇ ਹਾਂ। ਲਓ ਜੀ, ਆਪਾਂ ਤਵੇ ਨੂੰ ਲਗਾ ਲੈਂਦੇ ਹਾਂ ਘਿਓ। ਕੇ ਰੱਖਿਆ ਤੀ, ਇਹਨੂੰ ਆਪਾਂ ਤਵੇ ਦੇ ਉੱਪਰ ਪਾ ਲੈਂਦੇ ਹਾਂ। ਇਹਦੇ ਉੱਪਰ ਆਪਾਂ ਪਾ ਦਿੰਦੇ ਹਾਂ ਸਬਜ਼ੀ, ਜਿਹੜੀ ਆਪਣੇ ਸਬਜ਼ੀ ਬਣਾਈ ਤੀ। ਚਾਹੋ ਤੁਸੀਂ ਵੱਡਾ ਵੀ ਬਣਾ ਸਕਦੇ ਹੋ। ਲਓ ਜੀ, ਹੁਣ ਇਹਦੇ ਉੱਪਰ ਆਪਾਂ ਦੁਬਾਰਾ ਘੋਲ ਪਾ ਦਿੰਦੇ ਹਾਂ। ਚਾਰੇ ਪਾਸੇ ਆਪਾਂ ਸਬਜ਼ੀ ਨੂੰ ਢੱਕ ਦਿੰਦੇ ਹਾਂ ਉੱਪਰੋਂ। ਕੋਈ ਐਡਾ ਡੂੰਘਾ ਹੈ ਨਹੀਂ, ਆਪਾਂ ਇਹਨੂੰ ਤੜਕਣੀ ਨੂੰ ਉੱਪਰ ਮੁੱਦਾ ਮਾਰ ਦਿੰਦੇ ਹਾਂ ਤਾਂ ਜੋ ਭਾਪ ਨਾਲ ਉੱਪਰ ਤੱਕ ਪੱਕ ਸਕੇ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਵੀ ਆਪਣਾ ਪੱਕ ਗਿਆ ਜਾਂ ਨਾ ਨਾਸ਼ਤਾ। ਲਓ ਜੀ, ਇੱਕ ਪਾਸਾ ਆਪਣਾ ਪੱਕ ਗਿਆ। ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਦੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਪਕਾ ਲੈਂਦੇ ਹਾਂ। ਦਿੰਦੇ ਹਾਂ ਘੀ ਪਰੌਂਠੇ ਵਾਂਗ। ਦਿੰਦੇ ਹਾਂ। ਆਪਾਂ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ ਤਾਂ ਜੋ ਅੰਦਰ ਤੱਕ ਪੱਕ ਸਕੇ। ਅੱਗ ਰੱਖਣੀ ਬਹੁਤੀ ਨਹੀਂ ਕਰਨੀ। ਹੁਣ ਡੱਕਿਆਂ ਜਾਂਦੀ ਅੱਗ ਆ ਜੀ, ਵਿੱਚ ਗੋਹਾ ਨਹੀਂ ਲਾਇਆ, ਜੇ ਗੋਹਾ ਲਾਵਾਂ ਫਿਰ ਅੱਗ ਤੇਜ਼ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਦੇ ਹਾਂ। ਦੇਖੋ ਕਿੰਨਾ ਸੋਹਣਾ ਪੱਕ ਗਿਆ।
ਇੱਧਰ ਵੀ ਆਪਾਂ ਘੀ ਲਗਾ ਦਿੰਦੇ ਹਾਂ ਤੇ ਪਾਸਾ ਪਲਟਾ ਪਲਟਾ ਕੇ ਪਕਾ ਲੈਂਦੇ ਹਾਂ। ਲਓ ਜੀ, ਨਾਸ਼ਤਾ ਆਪਣਾ ਚੰਗੀ ਤਰ੍ਹਾਂ ਬਣ ਗਿਆ। ਇਹਨੂੰ ਆਪਾਂ ਨੀਚੇ ਲਾ ਲੈਂਦੇ ਹਾਂ। ਹੁਣ ਆਪਾਂ ਇੱਕ ਹੋਰ ਬਣਾ ਲੈਂਦੇ ਹਾਂ। ਘੀ ਲਗਾਉਂਦੇ ਹਾਂ। ਆਪਾਂ ਆਟਾ ਤੇ ਬੇਸਣ ਐਡ ਕਰ ਦਿੰਦੇ ਹਾਂ। ਕਿਉਂਕਿ ਜਦ ਆਪਾਂ ਨੂੰ ਸਬਜ਼ੀ ਨਹੀਂ ਵਧੀਆ ਲੱਗਦੀ ਜੀ, ਤਾਂ ਇਸ ਤਰ੍ਹਾਂ ਬਣਾ ਕੇ ਕੋਈ ਵੀ ਸਬਜ਼ੀ ਹੋਵੇ ਤੁਸੀਂ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦਾ ਨਾਸ਼ਤਾ ਇਹ। ਹੁਣ ਇਹਦੇ ਉੱਪਰ ਆਪਾਂ ਫੇਰ ਘੋਲ ਪਾ ਦਿੰਦੇ। ਘੋਲ ਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਢੱਕ ਦਿੰਨੇ ਆ, ਸਬਜ਼ੀ ਨੂੰ ਉੱਪਰੋਂ ਉੱਪਰੋਂ ਢੱਕ ਦਿੰਨੇ ਆ। ਲਓ ਜੀ, ਇੱਕ ਪਾਸਾ ਪੱਕ ਗਿਆ। ਹੁਣ ਇਹਨੂੰ ਵੀ ਆਪਾਂ ਤਲ ਦਿੰਨੇ ਆ। ਇਹਨੂੰ ਵੀ ਉੱਪਰੋਂ ਢੱਕ ਘੀ ਲਗਾ ਦਿੰਨੇ ਆਪਾਂ। ਲਓ ਜੀ, ਇਹ ਵੀ ਆਪਣਾ ਪਾਸਾ ਪੱਕ ਗਿਆ। ਐਂ ਪੱਥਲੇ ਦੇ ਦੇ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ। ਲਓ ਜੀ, ਇਹ ਵੀ ਆਪਣਾ ਬਣ ਗਿਆ। ਜੇ ਇਹਨਾਂ ਨੂੰ ਥੋੜੇ ਜਿਹੇ ਵੱਡੇ ਬਣਾ ਲਾਂਗੇ ਤਾਂ ਪਰੌਂਠੇ ਬਣ ਜਾਣਗੇ। ਹੁਣ ਆਪਣਾ ਨਾਸ਼ਤਾ ਬਣ ਗਿਆ। ਇਹਨੂੰ ਆਪਾਂ ਲਾ ਲੈਣਾ ਨੀਚੇ। ਲਓ ਜੀ, ਵੀ ਜ਼ਰੂਰ ਹੈ, ਜੇ ਘਰੇ ਸਬਜ਼ੀ ਬਚ ਰਹਿੰਦੀ ਹੈ, ਜੇ ਨਹੀਂ ਵੀ ਖਾਣ ਨੂੰ ਜੀ ਕਰਦਾ ਤਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਖਾਓ, ਬਹੁਤ ਟੇਸਟੀ ਲੱਗਦੇ ਆ। ਦੇਖੋ, ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।